ਸਤਿ ਸ਼੍ਰੀ ਅਕਾਲ ਜੀ। ਤੇ ਇਹ ਹੈ ਜੀ ਬਹੁਤੇ ਸ਼ਬਦਾਂ ਦੀ ਇੱਕ ਥਾਂ। ਜਿੱਦਾਂ ਆਪਾਂ ਇੱਕ ਸ਼ਬਦ ਨੂੰ ਵਰਤਦੇ ਹਾਂ ਤੇ ਬਹੁਤੇ ਵਰਤਾਂ 'ਚ ਕਿੱਦਾਂ ਉਹ ਸ਼ਬਦ ਵਰਤਿਆ ਜਾਂਦਾ ਜੀ। ਜਿੱਦਾਂ ਪੰਜਾਬ ਵਿੱਚ ਰਹਿਣ ਵਾਲਾ ਆਪਾਂ ਨੂੰ ਕੀ ਬੋਲਦੇ ਹਾਂ ਜੀ? ਪੰਜਾਬੀ। ਠੀਕ ਹੈ ਜੀ। ਭਾਰਤ ਦਾ ਵਾਸੀ ਹੈ ਜੀ ਭਾਰਤੀ। ਪਾਕਿਸਤਾਨ ਵਿੱਚ ਰਹਿਣ ਵਾਲਾ ਪਾਕਿਸਤਾਨੀ। ਬੰਗਾਲ ਵਿੱਚ ਰਹਿਣ ਵਾਲਾ ਬੰਗਾਲੀ। ਕਸ਼ਮੀਰ ਵਿੱਚ ਰਹਿਣ ਵਾਲਾ ਕਸ਼ਮੀਰੀ। ਲੱਕੜ ਦਾ ਕੰਮ ਕਰਨ ਵਾਲਾ ਤਰਖਾਣ। ਠੀਕ ਹੈ ਜੀ। ਲੋਹੇ ਦਾ ਕੰਮ ਕਰਨ ਵਾਲਾ ਲੁਹਾਰਾ, ਲੁਹਾਰ। ਸੋਨੇ ਦਾ ਕੰਮ ਕਰਨ ਵਾਲਾ ਸੁਨਿਆਰਾ। ਜਿਸ ਦਾ ਹਾਲੇ ਵਿਆਹ ਨਾ ਹੋਇਆ ਹੋਵੇ, ਕੁਆਰਾ ਜਾਂ ਕੁਆਰੀ। ਜਿਸ ਦਾ ਵੱਡੀ ਉਮਰ ਤੱਕ ਵਿਆਹ ਨਾ ਹੋਇਆ ਹੋਵੇ, ਛੜਾ। ਜਿਸ ਔਰਤ ਦਾ ਪਤੀ ਮਰ ਚੁੱਕਾ ਹੋਵੇ, ਵਿਧਵਾ। ਜਿਸ ਔਰਤ ਦਾ ਪਤੀ ਜਿਉਂਦਾ ਹੋਵੇ, ਸੁਹਾਗਣ। ਠੀਕ ਹੈ ਜੀ। ਇੱਦਾਂ ਦੇ ਇਹ ਬਹੁਤ ਜ਼ਿਆਦਾ ਸ਼ਬਦ ਨੇ ਜੀ। ਤਾਂ ਤੁਸੀਂ ਮੈਨੂੰ ਦੱਸਿਆ ਕਰੋ ਜੀ ਕਮੈਂਟ ਕਰਕੇ ਜੀ, ਸਾਨੂੰ ਇਸ ਤਰ੍ਹਾਂ ਦੀ ਚੀਜ਼ ਦੱਸੋ ਤੇ ਮੈਂ ਤੁਹਾਨੂੰ ਸਿਖਾਵਾਂਗੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਕੁਛ ਮੈਂ ਵਿੱਚੋਂ ਤੁਹਾਨੂੰ ਸ਼ਬਦ ਪੜ੍ਹ ਕੇ ਸੁਣਾ ਦਾਂਗੀ। ਜਿਸ ਦੀ ਜਿਸ ਨੂੰ ਸਾਰੇ ਹੀ ਪਿਆਰ ਕਰਨ, ਹਰਮਨ ਪਿਆਰਾ। ਚੰਗੇ ਆਚਰਣ ਵਾਲਾ, ਸਦਾਚਾਰੀ। ਠੀਕ ਹੈ ਜੀ। ਕਵਿਤਾ ਲਿਖਣ ਵਾਲਾ, ਕਵੀ। ਪੰਜਾਬ ਵਿੱਚ ਰਹਿਣ ਵਾਲੀ ਕੁੜੀ, ਪੰਜਾਬਣ। ਜੋ ਮਾਂ ਜੋ ਬੋਲੀ ਮਾਂ ਦੇ ਦੁੱਧ ਨਾਲ ਸਿੱਖੀ ਜਾਏ, ਮਾਂ ਬੋਲੀ। ਜਿਸ ਨੂੰ ਅੱਖੋਂ ਨਾ ਦਿਸਦਾ ਹੋਵੇ, ਅੰਨ੍ਹਾ। ਠੀਕ ਹੈ ਜੀ। ਇੱਦਾਂ ਦੇ ਬਹੁਤ ਜ਼ਿਆਦਾ ਇਹ ਅਰਥ ਹਨ ਜੀ। ਜੋ ਪੜ੍ਹਿਆ ਲਿਖਿਆ ਹੋਵੇ, ਜੋ ਪੜ੍ਹਿਆ ਲਿਖਿਆ ਨਾ ਹੋਵੇ, ਅਨਪੜ੍ਹ। ਜਿਸ ਬੰਦੇ ਨੂੰ ਸ਼ਰਾਬ ਪੀਣ ਦੀ ਆਦਤ ਹੋਵੇ, ਸ਼ਰਾਬੀ। ਦੂਜਿਆਂ ਦਾ ਭਲਾ ਕਰਨ ਵਾਲਾ, ਪਰ ਉਪਕਾਰੀ। ਪਿੰਡ ਦੀ ਸਾਂਝੀ ਥਾਂ, ਸ਼ਾਮਲਾਟ। ਜੋ ਸਾਰੀਆਂ ਜੋ ਰੱਬ ਨੂੰ ਮੰਨਦਾ ਹੋਵੇ, ਆਸਤਕ। ਜੋ ਰੱਬ ਨੂੰ ਨਾ ਮੰਨਦਾ ਹੋਵੇ, ਨਾਸਤਕ। ਠੀਕ ਹੈ ਜੀ। ਵੀਡੀਓ ਵਧੀਆ ਲੱਗੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ ਜੀ। ਮਿਲਦੇ ਹਾਂ ਜੀ ਫਿਰ, ਸਤਿ ਸ਼੍ਰੀ ਅਕਾਲ ਜੀ।